ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਨਾਲ ਲੱਗਦੀ ਹਰਿਆਣਾ ਅਤੇ ਰਾਜਸਥਾਨ ਦੀ ਸਰਹੱਦਾਂ ਤੇ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਅਤੇ ਗੁੰਡਾ ਅਨਸਰਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਪੁਲਿਸ ਨੇ ਸਾਂਝੇ ਤੌਰ ਤੇ ਸਰਚ ਅਭਿਆਨ ਚਲਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੀਦਕੋਟ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਨੇ ਦੱਸਿਆ ਕਿ ਕੋਈ ਵੀ ਗੁੰਡਾ ਅਨਸਰ ਜਾਂ ਨਸ਼ਾ ਵੇਚਣ ਵਾਲੇ ਨਸ਼ੇ ਦੀ ਤਸਕਰੀ ਨਾ ਕਰਨ। ਇਸ ਸੰਬੰਧ ਨੂੰ ਲੈ ਕੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਪੁਲਿਸ ਨੇ ਪੰਜਾਬ ਦੇ ਨਾਲ ਲੱਗਦੇ ਬਾਰਡਰਾਂ ਤੇ ਅੱਜ ਸਾਂਝੇ ਤੌਰ ਤੇ ਸਰਚ ਅਭਿਆਨ ਚਲਾਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪੁਲਿਸ ਬੱਸਾਂ ਦੇ ਵਿੱਚ ਅਤੇ ਆਮ ਵਹੀਕਲਾਂ ਦੀ ਜਿਹੜੀ ਉਹ ਤਲਾਸ਼ੀ ਲੈ ਰਹੀ ਹੈ। ਇਸ ਬਾਰੇ ਆਪਾਂ ਹੋਰ ਜਾਣਕਾਰੀ ਅਤੇ ਗੱਲਬਾਤ ਕਰਦੇ ਹਾਂ ਫਰੀਦਕੋਟ ਰੇਂਜ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਜੀ ਦੇ ਨਾਲ ਤੇ ਉਹਨਾਂ ਦੇ ਨਾਲ ਜਿਹੜੇ ਆ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਪੁਲਿਸ ਅਧਿਕਾਰੀ ਹੈ, ਉਹ ਵੀ ਨਾਲ ਮੌਜੂਦ ਰਹੇ ਇਸ ਦੌਰਾਨ। ਔਰ ਇਹ ਜਿਹੜਾ ਤਲਾਸ਼ੀ ਅਭਿਆਨ ਦੌਰਾਨ ਕੁਝ ਵਿਅਕਤੀ ਪਕੜੇ ਵੀ ਗਏ, ਉਹਨਾਂ ਦੇ ਬਾਰੇ ਜਿਹੜੀ ਪੁਲਿਸ ਹੈ ਉਹ ਬਾਅਦ ਦੇ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ ਬਾਅਦ ਦੇ ਵਿੱਚ ਦੇਵੇਗੀ। ਤਾਂ ਆਓ ਆਪਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਫਰੀਦਕੋਟ ਰੇਂਜ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਜੀ ਦੇ ਨਾਲ।
ये स्टेट लेवल पे सील 6 नाम से एक ऑपरेशन लॉन्च किया गया था, जो सुबह 8 बजे से लेके 2 बजे तक सभी के सभी नाके लगाए गए हैं इंटर स्टेट और एक स्टेट और दूसरी स्टेट के आमने सामने नाके लगाए गए हैं। यहाँ पे मुक्तसर डिस्ट्रिक्ट से राजस्थान और हरियाणा के बॉर्डर लगते हैं। इसमें राजस्थान के साथ छः नाके पड़ते हैं और हरियाणा के साथ 13 नाके पड़ते हैं। टोटल 19 नाके हमने मैन किए हैं। ये मिरर नाकाज हैं। एक तरफ हमारे नाके हैं, दूसरी तरफ हरियाणा और राजस्थान वालों ने नाके लगाए हैं। सुबह से लगभग हमने 250 के करीब मैन पावर इन्वॉल्व करके इंटेंसिव चेकिंग की है, व्हीकल्स की चेकिंग की है, सस्पिशियस पर्सनस की चेकिंग की है और इसके अच्छे रिजल्ट सामने आए हैं। हमने एफआईआर रजिस्टर की हैं और जो रिकवरीज़ की हैं, उनका जो ਵੇਰਵਾ है वो एकत्र किया जा रहा है और इसकी बाद में जानकारी आपको दे दी जाएगी। हाँ, ये लोकसभा चुनाव के मद्देनज़र law and order situation maintain करने के लिए और पीसफुल चुनाव इंश्योर करने के लिए, ट्रांस बॉर्डर किसी किस्म की कोई क्रिमिनल एक्टिविटी ना हो, इस ऑब्जेक्टिव को सामने रख के ये सारा ऑपरेशन लॉन्च किया गया है। इससे पहले भी ऐसे इनिशिएटिव लिए जाते रहे हैं और आने वाले समय भी लगातार हम कोशिशमंद रहेंगे कि किसी किस्म कोई भी क्रिमिनल एक्टिविटी बॉर्डर्स पे ना हो। ਟੋਟਲ 19 ਨਾਕੇ ਲਗਾਏ ਗਏ ਆ। ਰਾਜਸਥਾਨ ਦੀ ਹੱਦ ਦੇ ਨਾਲ 6 ਨਾਕੇ ਔਰ ਹਰਿਆਣਾ ਦੀ ਹੱਦ ਦੇ ਨਾਲ 13 ਨਾਕੇ ਲਗਾਏ ਗਏ ਆ ਔਰ ਇਹਦੇ ਚ 200 250 ਦੇ ਕਰੀਬ ਮੈਨ ਪਾਵਰ ਇਨਵੋਲਵ ਕੀਤੀ ਗਈ ਆ।
ਕੋਈ ਰਿਕਵਰੀ ਹੋਈ ਹੈ?
ਹਾਂ, ਰਿਕਵਰੀ ਹੋਈ ਹੈ। ਉਹ ਰਿਕਵਰੀ ਦੀ ਡਿਟੇਲਸ ਤੁਹਾਨੂੰ ਦੱਸਾਂਗੇ। ਉਹ ਰਿਕਵਰੀ ਵਰਕਆਊਟ ਕੀਤਾ ਜਾ ਰਿਹਾ ਹੈ। ਅਜੇ ਆਪਰੇਸ਼ਨ ਚੱਲ ਰਿਹਾ ਹੈ, ਇਸ ਕਰਕੇ ਫਾਈਨਲ ਫਿਗਰਸ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ।
ਔਰ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ। ਹਰ ਕਿਸਮ ਦੇ ਕ੍ਰਿਮੀਨਲ ਐਲੀਮੈਂਟ ਤੇ ਨਜ਼ਰ ਰੱਖੀ ਜਾ ਰਹੀ ਹੈ ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਪੂਰੀ ਅਮਨ ਪੂਰਵਕ ਤਰੀਕੇ ਨਾਲ ਇਹ ਇਲੈਕਸ਼ਨਸ ਯਕੀਨੀ ਬਣਾਏ ਜਾਣ ਔਰ ਜੋ ਨੋਰਮਸ ਹੈਗੇ ਨੇ, ਜੋ ਹਦਾਇਤਾਂ ਹੈਗੀਆਂ ਨੇ, ਉਸ ਦੇ ਮੁਤਾਬਕ ਇਲੈਕਸ਼ਨੀਅਰਿੰਗ ਹੋਵੇ।